ਕਿਸਾਨ ਵੀਰੋ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਗੱਲ ਕਰਦੇ ਆ ਜੀ, ਜਿਹੜਾ ਕੱਲ੍ਹ ਦਾ ਇੱਕ ਫੋਟੋ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਕਿ ਝੋਨੇ ਦੀ ਸਿੱਧੀ ਬਿਜਾਈ ਇੰਨੀ ਤਰੀਕ ਤੋਂ ਆ ਜੀ, ਜ਼ੋਨ ਬਣਾ ਦਿੱਤੇ ਗਏ ਪੰਜਾਬ ਸਰਕਾਰ ਦੁਆਰਾ। ਉਹ ਵੱਖ-ਵੱਖ ਚੈਨਲਾਂ ਦੁਆਰਾ ਇੱਕ ਗਲਤਫਹਿਮੀ ਫੈਲਾਈ ਜਾ ਰਹੀ ਆ ਤੇ ਕਾਫੀ ਕਿਸਾਨ ਵੀਰਾਂ ਦੇ ਫੋਨ ਆ ਰਹੇ ਆ ਕਿ ਉਹ ਨੋਟੀਫਿਕੇਸ਼ਨ ਜਿਹੜਾ ਆ ਰਿਹਾ ਵਾ, ਉਹ ਸਹੀ ਆ ਜਾਂ ਗਲਤ ਆ। ਕਿਰਪਾ ਕਰਕੇ ਇਸ ਨੂੰ ਸਹੀ ਨਾ ਮੰਨਿਆ ਜਾਵੇ। ਅਫੀਸ਼ੀਅਲੀ ਸਟੇਟਮੈਂਟ ਹਜੇ ਕੋਈ ਵੀ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਜਿਹੜੇ ਜ਼ੋਨ ਬਣਾਉਣੇ ਆ ਪੰਜਾਬ ਸਰਕਾਰ ਨੇ ਵੀ ਕਿਹੜੇ ਕਿਹੜੇ ਏਰੀਆ ਕਿਹੜੇ ਜ਼ੋਨ ਦੇ ਵਿੱਚ ਆਉਣਗੇ ਤੇ ਉਸੇ ਹਿਸਾਬ ਨਾਲ ਝੋਨਾ ਜਿਹੜਾ ਲਾਇਆ ਜਾਊਗਾ, ਸਟਾਰਟ ਹੋਊਗਾ। ਅਫੀਸ਼ੀਅਲੀ ਸਟੇਟਮੈਂਟ ਇੱਕ ਦੋ ਦਿਨ ਦੇ ਵਿੱਚ ਆ ਜਾਣੀ ਹੈ। ਕਿਰਪਾ ਕਰਕੇ ਉਸ ਚੀਜ਼ ਨੂੰ ਹੀ ਸਹੀ ਸਮਝਿਆ ਜਾਵੇ। ਜਾਂ ਭਗਵੰਤ ਮਾਨ ਸਰਕਾਰ ਦੁਆਰਾ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਪੋਸਟ ਪਾਈ ਜਾਊਗੀ, ਜਾਂ ਉਹਨਾਂ ਦੀ ਅਫੀਸ਼ੀਅਲੀ ਗੌਰਮੈਂਟ ਤੇ, ਜਾਂ PAU ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਅਫੀਸ਼ੀਅਲੀ ਦੱਸਿਆ ਜਾਊਗਾ ਵੀ ਇੰਨੀ ਤਰੀਕ ਤੋਂ ਆ ਜ਼ੋਨ ਦੇ ਵਿੱਚ ਤੁਸੀਂ ਝੋਨਾ ਲਾਉਣਾ ਸਟਾਰਟ ਕਰ ਸਕਦੇ ਜੋ। ਇਸ ਕਰਕੇ ਤੁਸੀਂ ਫੇਕ ਖਬਰਾਂ ਨੂੰ ਇੰਨੀ ਜਲਦੀ ਨਾ ਮੰਨਿਆ ਕਰੋ ਤੇ ਉਸ ਹਿਸਾਬ ਨਾਲ ਤੁਸੀਂ ਝੋਨਾ ਆਪਣਾ ਲਾਉਣਾ ਸਟਾਰਟ ਕਰ ਸਕਦੇ ਜੀ, ਕਿਉਂਕਿ ਕਿਸਾਨ ਵੀਰਾਂ ਲਈ ਵੀ ਇਹ ਮਤਲਬ ਉਹਨਾਂ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਵੀ ਜਲਦੀ ਜਲਦੀ ਨੋਟੀਫਿਕੇਸ਼ਨ ਆਵੇ ਜੋ ਵੀ ਕਰਨਾ ਵਾ ਇਹ ਸਰਕਾਰ ਨੇ। ਤੇ ਇਸ ਕਰਕੇ ਸਰਕਾਰ ਵੀ ਜਲਦੀ ਉਹ ਨੋਟੀਫਿਕੇਸ਼ਨ ਆ ਜਿਹੜਾ ਜਾਰੀ ਕਰੂਗੀ, ਜਿਹਦੇ ਨਾਲ ਕਿ ਜਲਦੀ ਜਲਦੀ ਕਿਸਾਨ ਵੀਰ ਫੈਸਲਾ ਲੈ ਸਕਣ ਵੀ ਉਹ ਕਿਹੜਾ ਝੋਨਾ ਲਾਉਣਾ ਉਹਨਾਂ, ਕਿਉਂਕਿ ਉਹ ਸਮੇਂ ਦੇ ਅਕੋਰਡਿੰਗ ਜੇ ਤਰਨਤਾਰਨ ਏਰੀਆ, ਅੰਮ੍ਰਿਤਸਰ, ਮਾਝੇ ਬੈਲਟ 'ਚ ਕਿਹਾ ਕਿ 10 ਜੂਨ ਤੋਂ ਬਾਅਦ ਲਾਉਣਾ, ਉਸੇ ਹਿਸਾਬ ਨਾਲ ਆਪਣੀ ਵੈਰਾਈਟੀ ਚੁਣ ਲੈਣਗੇ ਉਹ। ਜੇ ਮਾਲਵੇ ਏਰੀਏ 'ਚ ਕਿਹਾ ਵੀ ਇਹ ਇੰਨੀ ਤਰੀਕ ਨੂੰ ਤੁਸੀਂ ਝੋਨਾ ਲਾ ਸਕਦੇ ਜੋ, ਉਸ ਹਿਸਾਬ ਨਾਲ ਆਪਣਾ ਝੋਨਾ ਜਿਹੜਾ ਸੋਚ ਲੈਣਗੇ ਕਿ ਕਿਹੜਾ ਲਾਉਣਾ ਵਾ। ਇਸ ਕਰਕੇ ਤੁਸੀਂ ਇੱਕ ਦੋ ਦਿਨ ਹੋਰ ਵੇਟ ਕਰੋ, ਨੋਟੀਫਿਕੇਸ਼ਨ ਆ ਜਿਹੜਾ ਜਾਰੀ ਹੋ ਜਾਏਗਾ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ।